ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਦਿਨ ਪਹਿਲਾਂ ਹੀ ਸਿੱਧੂ ਮੂਸੇਵਾਲੇ ਦੇ ਘਰ ਇੱਕ ਵਾਰ ਫਿਰ ਤੋਂ ਖੁਸ਼ੀਆਂ ਆਈਆਂ ਹਨ। ਤਕਰੀਬਨ ਪੌਣੇ ਦੋ ਸਾਲ ਦੇ ਲੰਮੇ ਸਮੇਂ ਦੌਰਾਨ ਜਦੋਂ ਇਸ ਹਵੇਲੀ ਦੇ ਵਿੱਚ ਮਾਯੂਸੀ ਛਾਈ ਰਹੀ, ਜਿੱਥੇ ਕਿ ਹਰ ਰੋਜ਼ ਵੱਡਾ ਇਕੱਠ ਤਾਂ ਹੁੰਦਾ ਸੀ ਪਰ ਹਰ ਕਿਸੇ ਦੇ ਮਨ ਤੇ ਉਦਾਸੀ ਹੁੰਦੀ ਸੀ, ਪਰ ਜਦੋਂ ਮਾਤਾ ਚਰਨ ਕੌਰ ਨੇ ਇਹ ਦੁਬਾਰੇ ਤੋਂ ਇੱਕ ਪੁੱਤਰ ਨੂੰ ਜਨਮ ਦਿੱਤਾ ਤਾਂ ਹਰ ਕੋਈ ਉਸ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਮਹਾਂਦਰਾ ਸ਼ਕਲ ਦੇਖ ਰਿਹਾ ਤੇ ਹਰ ਕਿਸੇ ਨੂੰ ਉਮੀਦਾਂ ਹਨ ਕਿ ਜਲਦ ਹੀ ਸਿੱਧੂ ਮੂਸੇਵਾਲਾ ਫਿਰ ਤੋਂ ਉਸੇ ਤਰ੍ਹਾਂ ਨਾਮ ਦੁਨੀਆ ਦੇ ਵਿੱਚ ਬਣਾਵੇਗਾ ਅਤੇ ਸ਼ੁਭਦੀਪ ਸਿੰਘ ਸਿੱਧੂ ਇਸ ਬੱਚੇ ਦਾ ਨਾਮ ਰੱਖਣ ਦੇ ਵੀ ਲੋਕਾਂ ਵੱਲੋਂ ਕਹੀ ਗਈਆਂ ਸਨ, ਜਿਸ ਬਾਰੇ ਪਰਿਵਾਰ ਨੇ ਵੀ ਕਿਹਾ ਹੈ ਕਿ ਇਹੀ ਨਾਮ ਹੋਵੇਗਾ। ਤੇ ਦੱਸ ਦਈਏ ਕਿ ਉੱਥੇ ਹੀ ਪਰਿਵਾਰ ਵੱਲੋਂ ਕੁਝ ਹੋਰ ਵੱਡਾ ਕੰਮ ਕੀਤਾ ਗਿਆ, ਜਿੱਥੇ ਕਿ ਸਮਾਜ ਸੇਵੀ ਅਨਮੋਲ ਕਵਾਤਰਾ, ਜੋ ਕਿ ਉਹਨਾਂ ਬੇਸਹਾਰਿਆਂ ਦੀ ਮਦਦ ਕਰਦੇ ਨੇ ਜਿਨ੍ਹਾਂ ਤੋਂ ਆਪਣੇ ਵੀ ਮੁੱਖ ਮੋੜ ਚੁੱਕੇ ਹੁੰਦੇ ਨੇ, ਉਹਨਾਂ ਨੇ ਕੁਝ ਅਜਿਹੇ ਖੁਲਾਸੇ ਕੀਤੇ ਨੇ ਜਦੋਂ ਉਹਨਾਂ ਕੋਲ ਦੋ ਲਿਫਾਫੇ ਪਹੁੰਚੇ ਸਿੱਧੂ ਮੂਸੇਵਾਲਾ ਫੈਮਿਲੀ ਤੋਂ। ਕੀ ਇਹ ਪੂਰਾ ਮਾਮਲਾ ਆਓ ਦਿਖਾਉਂਦੇ ਹਾਂ, ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਕਮੈਂਟਾਂ ਦੇ ਵਿੱਚ ਇਸ ਨਵੇਂ ਦੁਨੀਆ ਤੇ ਆਏ ਬੱਚੇ ਦੀ ਲੰਮੀ ਉਮਰ ਅਤੇ ਕਾਮਯਾਬੀ ਦੇ ਲਈ ਪਰਿਵਾਰ ਨੂੰ ਜ਼ਰੂਰ ਮੁਬਾਰਕਬਾਦ ਦੇਣੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ।
ਆ ਵੀਡੀਓ ਘਰ ਘਰ ਪਹੁੰਚਣੀ ਚਾਹੀਦੀ ਹੈ ਜੀ, ਫਰੋਮ ਸਿੱਧੂ ਮੂਸੇਵਾਲਾ ਫੈਮਿਲੀ। ਇਹ ਵੀਡੀਓ ਕੀ ਹੈ, ਕਿਉਂ ਹੈ, ਤੁਹਾਡੀ ਰੂਹ ਖੁਸ਼ ਹੋ ਜੂ, ਬਾਗੋ ਬਾਗ ਹੋ ਜੂ। ਮੈਂ ਕਹਿੰਦਾ ਦਿਲ ਉੱਡੂ ਉੱਡੂ ਕਰੂਗਾ ਵੀਡੀਓ ਦੇਖ ਕੇ, ਐਡੀ ਜ਼ਬਰਦਸਤ ਵੀਡੀਓ ਹੈ ਇਹ। ਇਹ ਵੀਡੀਓ ਦੇ ਪਿੱਛੇ ਮਕਸਦ ਕੀ ਹੈ? ਇਹਦੇ ਵਿੱਚ ਮਕਸਦ ਇਹ ਹੈ ਕਿ ਇਹ 'ਚ ਹੁਣ ਇਹ ਕਿੱਦਾਂ ਪਤਾ ਲੱਗੂਗਾ ਸੇਵਾ ਕਿਹਦੀ ਕਿਹਦੀ ਕਿਹਦੀ। आपको सिद्धू मूसेवाले का मालूम है? सिद्धू मूसेवाले का मालूम है? चलो, एक हमारा भाई था, वो दुनिया में से चला गया था, तो सिंगर था, मालूम है ना? तो उसका कल उसके घर में दोबारा उसके जन्म हुआ, माँ बाप के उसके बच्चा हुआ दोबारा। तो हम लोगों को ये बोल रहे हैं कि आप जिस भी धर्म को मानते हो, जिसको भी मानते हो, वो अलग बात है, पर लोगों की सेवा करो। तो ये जो आज सेवा है, मैंने उसको शगन नहीं डाला जाकर कि वो बच्चे को लोग करते हैं ना, बच्चा आ गया शगन डाल दो, मिठाई का डब्बा ले, मैंने वो नहीं किया। तो मैं चाहता हूं, आप क्यों आए हो यहाँ पे?
ये मुझे ऑपरेशन होना मेरा।
ऑपरेशन होना आपका, तो क्या बोला डॉक्टर ने? दिखाना क्या बोला?
कुछ टेस्ट लिखे कि करा लो, फिर परसों का ऑपरेशन हो जाए।
अच्छा, डॉक्टर ने टेस्ट लिखे करवाने के लिए। ये लो, ये टेस्टों की सारी सेवा मैं आपको ये दे रहा हूं, ये सारे पैसों से टेस्ट हो जाएंगे। इसके बदले बस एक दुआ चाहिए, आप खुदा को दुआ करना कि वो हमारा भाई जो दुनिया में अब दोबारा जन्म लिया है उसने, भगवान तो वैसे सबको ही चढ़ती कला में रखे, खुश रखे, पर इसके लिए स्पेशल दुआ मांगना कि ये जो सेवा है ये उस परिवार की तरफ से, पूरी दुनिया की तरफ से हो रही है। हम चाहते, ये पिछले दस साल से ये काम चल रहा है, ये कोई आज नहीं शुरू हुआ, पर मैं चाहता हूं आप सबके लिए दुआ मांगो, ठीक है?
बिल्कुल मांगा।
आप अब जरूर खुदा को बोलना कि सबका भला करे, सबको भला दे, और ये एक छोटी सी सेवा उनकी तरफ से। ਇਹ ਤੁਹਾਨੂੰ ਕਿਰਾਇਆ, ਤੁਹਾਡਾ ਆਪਰੇਸ਼ਨ ਤਾਂ ਫ੍ਰੀ ਹੋਣਾ, ਜਿਹੜਾ ਤੁਸੀਂ ਕਿਰਾਇਆ ਮੰਗ ਰਹੇ ਸੀਗੇ, ਇਹ ਸਮਝ ਲਓ ਇੱਕ ਜਿਵੇਂ ਹੁਣ ਆਹ ਕੇਸ ਹੈ, ਹੁਣ ਇਹ ਵਿਚਾਰਾ ਪਿਓ ਕਹਿੰਦਾ ਮੈਂ ਠੀਕ ਤਾਂ ਹੋਣਾ ਕਿਉਂਕਿ ਮੈਂ ਆਪਣੇ ਬੱਚੇ ਨੂੰ ਰੋਟੀ ਖਵਾਉਣੀ ਹੈ ਕਮਾ ਕੇ, ਇਹ ਆਪਣੇ ਲਈ ਠੀਕ ਨਹੀਂ ਹੋਣਾ ਚਾਹੁੰਦਾ। ਇਹ ਕੀ ਹੋਇਆ ਕਿ ਤੁਹਾਨੂੰ ਐਕਸੀਡੈਂਟ ਹੋ ਗਿਆ। ਕਦੋਂ ਤੋਂ?
ਹੋ ਗਏ ਜੀ ਦੋ ਦੂਜਾ ਮਹੀਨਾ ਚੱਲਦਾ।
ਤੇ ਡਾਕਟਰ ਨੇ ਰੋਡ ਕੱਢਣ ਲਈ ਕਦੋਂ ਤੋਂ ਕਿਹਾ ਹੋਇਆ?
ਸਾਨੂੰ ਜੀ ਇਹ ਗਏ ਸੀਗੇ ਪੰਦਰਾਂ ਵੀਹ ਕੁ ਦਿਨ ਹੋ ਗਏ ਸਾਨੂੰ ਗਏ ਸੀ, ਤਾਂ ਪੈਸੇ ਹੈ ਨਹੀਂ ਸੀਗੇ।
ਪੈਸੇ ਨਾ ਹੋਣ ਕਰਕੇ ਤੁਸੀਂ ਰੋਡ ਨਹੀਂ ਕਢਾ ਸਕਦੇ।
ਹਾਂ, ਕਢਾਈ ਨਹੀਂ ਹੈਗੀ।
ਹੁਣ ਤੁਹਾਡੀ ਰੋਡ ਨਿਕਲ ਜੇਗੀ ਇੱਕ ਦੋ ਦਿਨ ਚ, ਕੋਈ ਤੁਹਾਡੇ ਪੈਸੇ ਨਹੀਂ ਲੱਗਣਗੇ, ਪੈਸੇ ਸਾਰੇ ਅਸੀਂ ਲਾਵਾਂਗੇ।
ਹਾਂਜੀ। ਠੀਕ ਹੈ।
ਤੁਸੀਂ ਇਹਦੇ ਬਦਲੇ ਸਾਨੂੰ ਬਸ ਇਹ ਦਿਓ ਕਿ ਜਿਹੜਾ ਭਰਾ ਸਾਡਾ ਦੁਨੀਆ ਤੇ ਆਇਆ ਉਹਦੀ ਦੁਆ ਮੰਗੇ, ਸਾਰਿਆਂ ਦੀ ਦੁਆ ਮੰਗਿਓ।
ਠੀਕ ਹੈ, ਦੁਆ ਸਾਰਿਆਂ ਦੀ।
ਹਾਂ, ਇਹ ਇੰਨੀ ਕੁ ਸਾਡੇ ਤੇ ਅਹਿਸਾਨ ਕਰਿਓ। ਤੁਹਾਨੂੰ ਕਾਰਡ ਬਣਾਤਾ ਕਿ ਹਜੇ ਬਣਾਉਣਾ? ਹਾਂ, ਉੱਥੋਂ ਜਾ ਕੇ ਆਪਣਾ ਆਪਰੇਸ਼ਨ ਫ੍ਰੀ ਕਰਾ ਲਓ, ਕੋਈ ਪੈਸਾ ਨਹੀਂ ਲੱਗੇ। ਇਹ ਤੁਹਾਨੂੰ ਕਿਰਾਇਆ ਦੇਤਾ, ਹੋਰ ਚਾਹੀਦਾ ਰਾਸ਼ਨ ਰੂਸ਼ਨ ਤਾਂ ਉਹ ਵੀ ਲੈ ਜਾਓ ਕਿ ਤੁਹਾਨੂੰ ਰਾਸ਼ਨ ਚਾਹੀਦਾ ਉਹਦੇ ਵਾਸਤੇ ਦੁਆ। ਆਪਕੋ ਕੁਝ ਚਾਹੀਏ ਔਰ ਆਪਕੋ ਅਗਰ ਕੁਝ ਚਾਹੀਏ? ਹਾਂ, ਰਾਸ਼ਨ ਲੈ, ਰਾਸ਼ਨ ਦਿਓ ਬੇਟਾ, ਇਹਨਾਂ ਨੂੰ ਰਾਸ਼ਨ ਮੰਗਾ ਕੇ ਦਿਓ। ਹੋਰ ਕਿਹੜੇ ਕਿਹੜੇ ਪੇਸ਼ੈਂਟ ਨੇ ਦੱਸੋ ਅੱਜ, ਦੱਸੋ। ਇੱਕ ਆ ਸਾਡੇ ਕੋਲ ਬੜਾ ਇੱਕ ਕੇਸ ਆਇਆ, ਕਿੱਥੇ ਤੁਹਾਡੇ ਨਾਲ ਜਿਹੜਾ ਪੇਸ਼ੈਂਟ ਹੈ? ਉਹ ਵਿਚਾਰੀ ਜਿਹੜੀ ਕੁੜੀ ਹੈ, ਇਹ ਭੂਆ ਦੀ ਮੈਂ ਦਾਤ ਦਿੰਨਾ। ਇਹ ਤੁਹਾਨੂੰ ਮੈਂ ਵੀਡੀਓ 'ਚ ਲੈ ਸਕਦਾ, ਕੋਈ ਚੱਕਰ ਤਾਂ ਨਹੀਂ? ਐਪਰੀਸ਼ੀਏਟ ਹੀ ਕਰਨਾ ਤੁਹਾਨੂੰ ਮੈਂ। ਇਹ ਕੁੜੀ ਦੀ ਜਿਹੜੀ ਭੂਆ ਹੈ ਵਿਚਾਰੀ ਇੰਨਾ ਦਰਦ ਰੱਖਦੀ ਹੈ ਕਿ ਕੁੜੀ ਦੀ ਅੱਖਾਂ ਦਾ ਆਪਰੇਸ਼ਨ ਹੋਣਾ। ਇਹ ਕੁੜੀ ਤੁਸੀਂ ਦੇਖ ਸਕਦੇ ਹੋ ਅੱਖਾਂ ਤੋਂ ਨਾ ਬਿਲਕੁਲ ਸਿੱਧਾ ਨਹੀਂ ਦੇਖ ਸਕਦੀ, ਔਰ ਭੂਆ ਵਿਚਾਰੀ ਐਫਰਟ ਕਰਕੇ ਆਪਣਾ ਇੱਥੇ ਪਹੁੰਚੀ ਹੈ ਕਿ ਮੇਰੀ ਜਿਹੜੀ ਭਤੀਜੀ ਦਾ ਇਲਾਜ ਕਰਾ ਦਿਓ। ਇਹ ਬੜੀ ਕਾਬਿਲੇ ਤਾਰੀਫ ਹੈ। ਇਹ ਜਿੰਨੀ ਵੀ ਸੇਵਾ ਹੋ ਰਹੀ ਹੈ, ਤੁਸੀਂ ਵੀ ਸਰਬੱਤ ਦਾ ਭਲਾ ਅੱਗੇ ਮੰਗਿਓ। ਮਹਾਰਾਜ, ਇਹ ਕਦੋਂ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ ਤੁਸੀਂ?
ਸਰ, ਦਸ ਸਾਲ ਹੋ ਗਏ ਇਹਨੂੰ।
ਅੱਛਾ, ਆਪਰੇਸ਼ਨ ਕਿਉਂ ਨਹੀਂ ਕਰਾ ਪਾ ਰਹੇ ਸੀ?
ਸਰ, ਇਹਦੇ ਮੰਮੀ ਪਾਪਾ ਹੀ ਥੋੜਾ ਅੱਗੇ ਹੋ ਰਹੇ ਹੈਗੇ, ਭਰਾ ਵੀ ਥੋੜਾ ਬਿਮਾਰ ਰਹਿੰਦਾ ਹੈ।
ਪੈਸੇ ਦੀ ਦਿੱਕਤ ਹੈ।
ਪੈਸਿਆਂ ਦੀ ਦਿੱਕਤ ਹੈ, ਹਾਂਜੀ।
ਦੇਖੋ ਛੋਟੀ ਜੀ ਬੱਚੀ, ਕਿੰਨੀ ਪਿਆਰੀ ਬੱਚੀ। ਕੀ ਨਾਮ ਪੁੱਤਰ ਤੇਰਾ?
ਮਧੂ।
ਹੈ? ਮਨਰੂਪ।
ਕਹਿੰਦੇ ਲਿਖ ਕੇ ਦਿੱਤੇ ਸੀ ਅੱਜ ਅੱਜ ਕਹਿੰਦੇ ਕੱਲ ਨੂੰ ਆ।
ਕਿਹੜੇ ਟੈਸਟ ਨਹੀਂ ਕਰਾਏ ਇਹਨਾਂ ਦੇ ਅੱਜ ਤੁਸੀਂ?
ਉਹ ਜਿਹੜੇ ਹੈਗੇ ਬੇਸਿਕ ਆਪਾਂ ਉਹ ਕਿਤੋਂ ਹੋਰੋਂ ਕਰਾਉਣੇ।
ਇਹ ਭੈਣ ਨਾਲ ਹੀ ਨੇ।
ਹਾਂ ਨਾ, ਇਹ ਗੋਡੇ ਪੈਣੇ ਆਂਟੀ ਦੇ,
ਤੁਹਾਡਾ ਕੀ ਜੀ?
ਹਾਂਜੀ, ਸਾਡੇ ਕੋਲ ਕਮਾਉਣ ਵਾਲਾ ਵੀ ਹੈ ਨਹੀਂਗਾ।
ਫਰੀਦਕੋਟ ਭੇਜਿਆ ਆਪਾਂ ਨੇ।
ਕੋਈ ਨਹੀਂ, ਕੋਈ ਨਹੀਂ, ਤੁਹਾਡਾ ਜੋ ਇਲਾਜ ਦਾ ਖਰਚਾ ਹੋਇਆ ਨਾ, ਸਾਰਾ ਇਹ ਕਰਨਗੇ।
ਹਾਂ, ਮੈਂ ਕੁੜੀ ਆ ਇਕੱਲੀ, ਨਾ ਮੁੰਡਾ ਆ ਨਾ ਮੇਰੇ ਘਰ ਵਾਲਾ ਹੀ ਆ। ਪੈਨਸ਼ਨ ਪੰਦਰਾਂ ਸੌ ਮਿਲਦੀ ਆ, ਉਹਨਾਂ ਹੀ ਮੈਂ ਗੁਜ਼ਾਰਾ ਕਰਦੀ ਹਾਂ।
ਕੋਈ ਨਹੀਂ, ਇਹ ਤੁਹਾਡੇ ਮੁੰਡੇ ਹੀ ਨੇ। ਜੋ ਤੁਹਾਡੇ ਇਲਾਜ ਦੇ ਵਿੱਚ ਤੁਹਾਨੂੰ ਮਦਦ ਚਾਹੀਦੀ, ਅਸੀਂ ਜ਼ਰੂਰ ਕਰਾਂਗੇ, ਟੈਨਸ਼ਨ ਨਾ ਲਓ।
ਮਾਤਾ ਚਾਹੀਦੀ ਆ ਸਾਨੂੰ, ਮੇਰੇ ਗਲੇ ਤੇ ਵੀ ਉਸ ਕੁੜੀ ਦੇ ਵੀ ਪ- ਪੱਥਰੀ ਆ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਅੱਗੇ ਇਹਦਾ ਆਪਰੇਸ਼ਨ ਹੋਇਆ ਹੈ ਰਸੌਲੀ ਦਾ, ਰਿਸ਼ਤੇਦਾਰਾਂ ਨੇ ਕਰਵਾਇਆ, ਹੁਣ ਨਹੀਂ ਰਿਸ਼ਤੇਦਾਰ ਆਪ।
ਕੋਈ ਨਹੀਂ। ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੁੰਦਾ, ਤੁਸੀਂ ਪਿੱਛਾ ਨਾ ਛੱਡਿਓ ਸਾਡਾ, ਅਸੀਂ ਇੱਥੇ ਰੋਜ਼ ਮਿਲਦੇ ਹਾਂ, ਠੀਕ ਹੈ?
ਅੱਛਾ ਅੱਛਾ।
ਇਲਾਜ ਕਰਾ ਦਾਂਗੇ ਤੁਹਾਡਾ। ਇਹਨਾਂ ਦਾ ਕੀ ਹੈ?
ਗੋਡੇ ਪੈਣੇ ਜੀ ਇਹਨਾਂ ਦੇ, ਫਰੀਦਕੋਟ ਜਾ ਰਹੇ ਆ, ਪਿੱਤੇ ਦੀ ਪੱਥਰੀ ਹੈ।
ਅੱਛਾ, ਗੋਡੇ ਪੈਣੇ ਆ। ਅੱਛਾ, ਤੁਹਾਡਾ ਕੀ ਜੀ? ਪੀਤ ਦੀ। ਤੁਹਾਡਾ ਕੀ ਜੀ?
ਭਾਜੀ, ਆਹ ਦਵਾਈ ਸੀ ਜੀ ਲੈ।
ਇਹ ਦਵਾਈ ਲੈਂਦੇ ਆ।
ਇਹਨਾਂ ਦੀ ਕਦੋਂ ਕਦੋਂ ਤੋਂ ਮਦਦ ਚੱਲ ਰਹੀ ਬਾਪੂ ਜੀ ਤੁਹਾਡੀ?
ਇਹ ਤੁਸੀਂ ਕਮ ਸੇ ਕਮ ਚਾਰ ਪੰਜ ਮਹੀਨੇ ਉਹ ਚੱਲੇ ਜੀ। ਐਮ ਆਰ ਆਈ ਵੀ ਮੇਰੀ ਤੁਸੀਂ ਕਰਵਾਈ।
ਇਹ ਮਦਦ ਕਰ ਰਹੇ ਨੇ?
ਹਾਂਜੀ, ਮੇਰਾ ਸਿਰ ਆਹ ਸਿਰ ਦਾ ਕੰਮ ਜ਼ਿਆਦਾ ਖਰਾਬ ਸੀ ਜੀ।
ਸੱਚ ਦੱਸਣਾ ਅੰਕਲ, ਝੂਠੀ ਤਾਰੀਫ ਨਹੀਂ ਕਰਨੀ, ਐਵੇਂ ਨਹੀਂ ਜਾਣ ਕੇ ਇਹਨਾਂ ਨੂੰ ਸਾਰੇ ਹੀ ਚੰਗਾ ਬੋਲੀ ਜਾਂਦੇ।
ਆਹ ਦੇਖੋ ਜੀ, ਬਿਲਕੁਲ ਸੱਚ। ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿ ਰਿਹਾ, ਇੱਥੇ ਗਰੀਬਾਂ ਨੂੰ ਬਚਾਇਆ ਜਾ ਰਿਹਾ।
ਵਾਹਿਗੁਰੂ, ਚਲੋ ਬਚਾਉਣ ਵਾਲਾ ਉਹ ਬੈਠਾ ਸੀ ਤਾਂ ਸਿਰਫ ਇੱਕ ਮਾਧਿਅਮ ਆ।
ਮੈਂ ਕੀ ਕਰਾਂ ਦੱਸੋ, ਮੇਰਾ ਕੋਈ ਵੀ ਨਹੀਂ ਹੈ ਜੀ ਦੁਨੀਆ ਦੇ ਵਿੱਚ। ਹਾਂਜੀ, ਅੱਜ ਮੈਂ ਸੌ ਰੁਪਇਆ ਕਿਸੇ ਕੋਲੋਂ ਫੜ ਕੇ ਇੱਥੇ ਪਹੁੰਚਿਆ ਜੀ, ਸਿਰਫ ਆਹ ਦਵਾਈ ਲੈਣ।
ਵਾਹਿਗੁਰੂ, ਕੋਈ ਗੱਲ ਨਹੀਂ, ਤੁਹਾਡੀ ਮਦਦ ਕਰਾਂਗੇ ਅੰਕਲ। ਤੁਸੀਂ ਕਦ ਲਈ ਆਉਂਦੇ ਹੋ ਤੇ ਕਦੋਂ ਤੋਂ ਆ ਰਹੇ ਹੋ?
ਛੇ ਮਹੀਨੇ ਹੋ ਗਏ ਭਾਜੀ।
ਕੀ ਮਦਦ ਕਰ ਰਹੇ ਨੇ ਤੁਹਾਡੀ?
ਇਹਦੀ ਮਾਈਂਡ ਪ੍ਰੋਬਲਮ ਹੈਗੀ ਇਹਨੂੰ, ਕੁੜੀ ਨੂੰ।
ਅੱਛਾ, ਦਵਾਈ ਲੈ ਕੇ ਦਿੰਦੇ ਨੇ ਸਾਰੀ।
ਹਾਂਜੀ।
ਦੇਖੋ, ਆ ਛੋਟਾ ਜਿਹਾ ਬੱਚਾ, ਧੰਨ ਨੇ ਮਾਪੇ ਜਿਹੜੇ ਵਿਚਾਰੇ ਇਸ ਬੱਚੇ ਨੂੰ ਪਾਲ ਰਹੇ ਨੇ ਤੇ ਇਹ ਕਰਾ ਰਹੇ ਨੇ ਆਪਣੀ ਮਦਦ। ਤੁਹਾਡਾ ਕੀ ਬਾਪੂ ਜੀ, ਤੁਸੀਂ ਕਿਉਂ ਆਏ ਹੋਏ ਹੋ?
ਇਹ ਮੇਰੇ ਡੈਡੀ ਆ ਨਾਲ ਮੇਰੇ, ਉਹ ਬੇਟੇ ਨੂੰ ਲੈ ਕੇ ਆਏ ਨੇ।
ਅੱਛਾ, ਕੀ ਦਿੱਕਤ ਸੀ ਤੁਹਾਡੇ?
ਹਾਂਜੀ, ਦਵਾਈ ਖਾ ਰਹੇ ਡੇਢ ਸਾਲ।
ਅੱਛਾ, ਉਹ ਬੱਚਾ ਤੁਹਾਡਾ। ਅੱਛਾ, ਐਦਾਂ ਹੀ ਇੱਥੇ ਅਲੱਗ-ਅਲੱਗ ਪ੍ਰੋਬਲਮਸ ਦੇ ਨਾਲ ਜਿਹੜੇ, ਆਜੋ ਸਾਰੇ ਇੱਧਰ ਆਜੋ। ਇੱਕ ਸਾਡੇ ਕੋਲ ਅੱਜ ਸਪੈਸ਼ਲ ਮੈਂ, ਆਜੋ ਆਜੋ ਡਾਕਟਰ ਸਾਹਿਬ ਜਿਹੜੇ, ਉਹ ਮੈਨੂੰ ਫੜਾਇਓ ਸਲਿੱਪ ਫੜਾਇਓ ਉੱਥੋਂ। ਅੱਜ ਸਾਡੇ ਕੋਲ ਇੱਕ ਸਾਡੇ ਖਾਸ ਮਹਿਮਾਨ ਮਹਿਮਾਨ ਵੀ ਆਏ ਹੋਏ ਨੇ ਤੇ ਕਰਨ ਭਾਜੀ ਨੂੰ ਤੁਸੀਂ ਜਾਣਦੇ ਹੀ ਹੋ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਸਾਡੇ। ਆਜੋ ਭਾਜੀ, ਇਹ ਸਾਡੀ ਜਿੰਦ ਜਾਨ ਨੇ ਕਰਨ ਭਾਜੀ। ਆਜੋ ਡਾਕਟਰ ਸਾਹਿਬ, ਆਜੋ ਭੈਣੇ, ਆਜੋ। ਇਹ ਸਾਡੇ, ਆਜੋ ਭੈਣੇ।
ਇਹਨਾਂ ਕੋਲ ਆ ਦੇਖੋ ਪ੍ਰੂਫ ਵੀ ਹੈਗਾ ਜਿਹਦੇ ਵਿੱਚ ਇੱਕ ਮਰੀਜ਼ ਜਿਹੜਾ ਤੁਰ ਨਹੀਂ ਪਾ ਰਿਹਾ ਸੀ। ਇਹਦੇ ਬਾਰੇ ਕੀ ਸਟੋਰੀ ਭਾਜੀ ਦੱਸੋ ਸਾਰੀ।
ਇਹ ਭਾਜੀ ਇਹ ਇਹ ਭੈਣ ਜੀ ਉਹਨਾਂ ਦੀ ਕਾਲ ਆਈ ਸੀ ਸਾਨੂੰ ਤੇ ਵੀ ਇੱਕ ਬੱਚੀ ਆ ਵੀ ਬਹੁਤ ਗਰੀਬ ਪਰਿਵਾਰ ਦੀ, ਇਹ ਵੀ ਟੀਬੀ ਇਨਫੈਕਸ਼ਨ ਹੌਲੀ ਹੌਲੀ ਰੀੜ੍ਹ ਦੀ ਹੱਡੀ ਗਲ ਚੁੱਕੀ ਆ ਤੋਂ ਤੁਰ ਨਹੀਂ ਸਕਦੀ, ਉਹ ਵੀ ਵੀਲ ਚੇਅਰ ਤੇ ਆ ਚੁੱਕੀ ਆ।
ਅੱਛਾ,
ਤੇ ਇਹਨਾਂ ਨੇ ਸਕੈਨ ਦੇਖੇ ਉਹਨਾਂ ਦੇ, ਸਾਰਾ ਕੁਝ ਵੀ ਦੇਖਿਆ ਵੀ ਇਹ ਇਮੀਡੀਏਟ ਸਰਜਰੀ ਦੀ ਲੋੜ ਹੈ, ਪਰ ਅਸੀਂ ਕੈਲੀਫੋਰਨੀਆ ਨੇ ਤੇ ਸਾਡੀ ਜਿਹੜੀ ਲੋਕਲ ਟੀਮ ਨੇ, ਸਰਜਨ ਜਿਹੜੇ ਸਾਡੇ ਨਾਲ ਮਿਲੇ ਹੋਏ ਨੇ ਨਾ, ਤਾਂ ਉਹਨਾਂ ਨੇ ਇਨਸਟਰਕਸ਼ਨ ਦਿੱਤਾ ਵੀ ਕੀ ਸਰਜਰੀ ਕਰੋ ਇਹਦੀ, ਤਾਂ ਉਹਦੀ ਇਮੀਡੀਏਟ ਸਰਜਰੀ ਕੀਤੀ।
ਫ੍ਰੀ ਕਰਾਈ ਸਰਜਰੀ ਸਾਰੀ, ਕੋਈ ਪੈਸਾ ਨਹੀਂ ਲੱਗਿਆ ਇਹਨਾਂ ਦਾ, ਕੋਈ ਪੈਸਾ ਨਹੀਂ ਲੱਗਿਆ।
ਹੰਡਰਡ ਪਰਸੈਂਟ ਸਾਰਾ ਕੁਝ। ਐਸ
ਵਾਹ ਜੀ ਵਾਹ। ਤੁਸੀਂ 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 ਕਿਉਂ ਲੱਗੇ ਹੋਏ ਹੋ, ਫ੍ਰੀ ਕਿਉਂ ਕਰ ਰਹੇ ਹੋ ਤੁਸੀਂ?
ਐਸ ਡੀ ਐਲ ਚੈਰੀਟੇਬਲ ਹਸਪੀਟਲ ਦੇ ਵਿੱਚ ਸਾਡੀ ਇਨਸਪੀਰੇਸ਼ਨ ਤੁਸੀਂ ਆਪ ਹੋ ਜੀ, ਗੁਰਪ੍ਰੀਤ ਭਾਜੀ ਨੂੰ ਫੋਲੋ ਕਰਦੇ ਆ ਅਸੀਂ ਜੀ।
ਉਹ ਆਏ, ਅਰੇ ਨਹੀਂ, ਦੇਖੋ ਕਿੰਨੀ ਸੋਹਣੀ ਦੁਨੀਆ ਯਾਰ, ਐਦਾਂ ਦੇ ਵੀਰਾਂ ਨੂੰ ਮਿਲ ਕੇ ਨਾ, ਐਦਾਂ ਦੇ ਦੇਖੋ ਡਾਕਟਰ ਨਾ ਬਹੁਤ ਵੱਡਾ ਨਾਮ ਹੈ। ਡਾਕਟਰ ਕੱਲਾ ਰੱਬ ਦਾ ਰੂਪ ਕਹਿਣ ਨੂੰ ਨਹੀਂ ਹੈਗਾ ਕਿ ਡਾਕਟਰ ਰੱਬ ਦਾ ਰੂਪ, ਐਦਾਂ ਦੇ ਡਾਕਟਰਾਂ ਕਰਕੇ ਹੀ ਡਾਕਟਰਾਂ ਨੂੰ ਰੱਬ ਦਾ ਰੂਪ ਦਾ ਦਰਜਾ ਦਿੱਤਾ ਗਿਆ। ਠੀਕ ਹੈ, there are some black sheeps in every field. Doctors 'ਚ ਵੀ ਕੁਝ ਡਾਕਟਰਸ ਹੈਗੇ ਨੇ, ਕੁਝ ਐਨਜੀਓਜ਼ ਵੀ ਕਰਪਟ ਹੈਗੀਆਂ ਨੇ, ਕੁਝ ਪੋਲੀਟੀਸ਼ੀਅਨਸ ਤਾਂ ਚਲੋ ਜ਼ਿਆਦਾ ਹੀ ਕਰਪਟ ਨੇ। ਹਰ ਫੀਲਡ ਦੇ ਵਿੱਚ ਕੁਝ ਨਾ ਕੁਝ ਬਲੈਕ ਸ਼ੀਪਸ ਹੈਗੀਆਂ ਨੇ, ਬਟ ਐਦਾਂ ਦੇ ਡਾਕਟਰਸ ਨੇ ਪ੍ਰੂਵ ਕੀਤਾ ਹੋਇਆ ਕਿ ਬਹੁਤ ਚੰਗੇ ਲੋਕ ਵੀ ਹੈਗੇ ਨੇ, ਬਸ ਚੰਗੇ ਲੋਕ ਇਕੱਠੇ ਨਹੀਂ ਹੁੰਦੇ ਜਲਦੀ, ਮਾੜੇ ਲੋਕ ਇਕੱਠੇ ਹੋ ਜਾਂਦੇ ਨੇ।
ਜੀ।
ਤਾਂ ਆ ਜਿਹੜਾ ਪੇਸ਼ੈਂਟ ਤੁਰ ਨਹੀਂ ਸਕਦਾ ਸੀਗਾ, ਆ ਤੁਸੀਂ ਦੇਖ ਸਕਦੇ ਹੋ ਰੀੜ੍ਹ ਦੀ ਹੱਡੀ ਵਾਲਾ, ਅੱਜ ਆਪਣੇ ਬਿਨਾਂ ਕਿਸੇ ਸਪੋਰਟ ਤੋਂ ਬੱਚਾ ਚੱਕ ਕੇ ਕੁੜੀ ਤੁਰ ਰਹੀ ਹੈ। ਔਰ ਇੱਕ ਇਹਦੀ ਜਿਹੜੀ ਪੁਰਾਣੀ ਵੀਡੀਓ ਦਿਖਾਇਓ, ਇਹਦੀ ਪੁਰਾਣੀ ਵੀਡੀਓ ਦੇਖੋ ਕਿ ਇਹਨੂੰ ਦੋ ਬੰਦੇ ਚਲਵਾਉਂਦੇ ਸੀਗੇ ਤੇ ਡਾਕਟਰ ਨੇ ਕਿਹਾ ਸੀਗਾ ਸਾਰੀ ਉਮਰ ਇਹਨੇ ਨਹੀਂ ਚੱਲਣਾ, ਪਰ ਇਹਨਾਂ ਦੀ ਮਿਹਨਤ ਦੇ ਨਾਲ ਤੁਸੀਂ ਦੇਖੋ ਆਹ ਕੁੜੀ ਦੋ ਬੰਦਿਆਂ ਦੀ ਸਪੋਰਟ ਦੇ ਨਾਲ ਤੁਰਦੀ ਸੀ ਤੇ ਅੱਜ ਦੇਖੋ ਬਾਈ ਜੀ ਉਹ ਇਕੱਲੀ ਤੁਰ ਰਹੀ।
ਪੁਰਾਣੀ ਦਿਖਾਓ ਦੀਦੀ।
ਇਸ ਤੋਂ ਵੱਡਾ ਜਿਹੜੀ ਇੱਕ ਡਾਕਟਰ ਨੂੰ ਰੱਬ ਦਾ ਦਰਜਾ ਨਾ ਦਿੱਤਾ ਜਾਵੇ ਤਾਂ ਹੋਰ ਕੀ ਦਿੱਤਾ ਜਾਵੇ। ਤਾਂ ਬੜਾ ਸ਼ੁਕਰਗੁਜ਼ਾਰ ਹੈ ਬਾਜੀ ਪੂਰੀ ਇਨਸਾਨੀਅਤ ਵੱਲੋਂ।
Thank you Veer ji.
Thank you sir, thank you ਤੁਹਾਡਾ।
ਜੀ
ਬਸ ਤੁਸੀਂ ਪੰਜਾਬੀ ਵਾਲੇ ਵੱਟ ਕੱਢ ਦਿਓ।
ਨਹੀਂ, ਪੰਜਾਬੀ ਬਹੁਤ ਵਧੀਆ ਜੀ, ਐਸੀ ਗੱਲ ਨਹੀਂ, ਬੋਲ ਕੇ ਦਿਖਾ ਦਿਓ ਇੱਕ ਵਾਰੀ।
ਹਾਂ ਡਾਕਟਰ ਸਾਹਿਬ ਤੁਸੀਂ ਪਲੀਜ਼ ਬੋਲੋ ਫਿਰ ਕੁਝ ਦੋ ਸ਼ਬਦ ਜ਼ਰੂਰ ਬੋਲੋ।
ਨਹੀਂ, ਨਹੀਂ, ਸਤਿ ਸ਼੍ਰੀ ਅਕਾਲ ਸਾਰੇ ਜਾਣੇ ਨੂੰ। ਅਹ ਅਸੀਂ ਬਹੁਤ ਖੁਸ਼ ਹਾਂ ਤੁਹਾਨੂੰ ਮਿਲ ਕੇ, ਨਾਲੇ ਤੁਹਾਡੀ ਸਾਰੀ ਟੀਮ ਨੂੰ ਮਿਲ ਕੇ। ਅਹ, ਅਹ,
ਜੀ ਜੀ ਜੀ
ਹੁਣ ਤੁਸੀਂ ਉਹ ਕਲੀਅਰ ਕੱਟ ਵਾਲੇ ਕਿ ਤੂੰ ਠੀਕ ਹੋਣਾ, ਤੂੰ ਆਪਣੇ ਪੈਸੇ ਨਾ ਖਰਾਬ ਕਰ।
ਜੀ
ਪਰ ਇੱਥੇ ਤਾਂ ਮਰੇ ਬੰਦੇ ਨੂੰ ਵੀ ਕਹਿੰਦੇ ਨੇ okay I'll give a try.
ਜੀ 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 ਜੀ
Film ਦਾ ਸੀਨ ਹੈ ਗੱਬਰ ਫਿਲਮ 'ਚ, ਉਹ 'ਚ ਮਰਿਆ ਬੰਦਾ ਹਸਪੀਟਲ ਲੈ ਕੇ ਜਾਂਦੇ ਨੇ, ਉਹ ਕਹਿੰਦੇ ਨੇ ਜੀ ਹੁਣ ਬੰਦਾ ਮਰ ਚੁੱਕਾ ਹੈ, ਬ੍ਰੌਡ ਡੈਡ, ਉਹ ਹਨਾ ਅਕਸ਼ੇ ਕੁਮਾਰ ਵਾਲੀ ਫਿਲਮ।
ਅਕਸ਼ੇ ਕੁਮਾਰ ਦੀ। ਜੀ ਜੀ
ਹੁਣ ਉਹਦੇ 'ਚ ਡਾਕਟਰ ਕੀ ਕਰਦੇ ਨੇ ਕਿ ਜੀ ਚਲੋ ਗਿਵ ਮੀ ਅ ਟਰਾਈ, ਪਰ ਉਹ ਬੰਦਾ ਮਰ ਚੁੱਕਾ ਹੈ।
ਜੀ ਜੀ
ਹੁਣ ਮੈਂ ਨਹੀਂ ਕਹਿੰਦਾ ਸਾਰੇ ਡਾਕਟਰਸ ਉਦਾਂ ਦੇ ਨੇ, ਬਟ ਤੁਹਾਨੂੰ ਵੀ ਪਤਾ ਹੈ ਕਿ ਇਹ ਬਲੈਕ ਸ਼ਿਪਸ ਹੈਗੀਆਂ ਨੇ।
ਜੀ ਜੀ
ਆਪਾਂ ਉਹਨਾਂ ਤੋਂ ਲੋਕਾਂ ਨੂੰ ਅਵੇਅਰ ਕਰਨਾ, ਜਿਹੜੀ ਕੁਝ ਲੋਕ ਭਾਜੀ ਆਪ ਵੀ ਅਫੋਰਡ ਕਰ ਸਕਦੇ ਨੇ ਟ੍ਰੀਟਮੈਂਟ, ਪਰ ਉਹਨਾਂ ਕੋਲ ਵਧੀਆ ਗਾਈਡੈਂਸ ਦੇਣ ਵਾਲਾ ਕੋਈ ਡਾਕਟਰ ਹੈ ਨਹੀਂ।
ਜੀ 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 ਬਿਲਕੁਲ ਜੀ ਜੀ
ਉਹਨੂੰ ਗਾਈਡ ਕਰ ਦਿਓ ਕਿ ਭਰਾ ਤੂੰ ਐਦਾਂ ਨਹੀਂ, ਤੇਰੇ ਕੈਂਸਰ ਦੀ ਆਹ ਸਟੇਜ ਹੈ, ਤੂੰ ਆਹ ਕਰ ਲੈ। ਉਹਨੂੰ ਡਰਾ ਦਿੰਦੇ ਨੇ, ਉਹ ਤੂੰ ਤਾਂ ਗਿਆ, ਅੱਠ ਲੱਖ ਦਾ ਇੰਤਜ਼ਾਮ ਕਰ ਲੈ, ਘਰ ਘੁਰ ਵੇਚ ਲੈ, ਐਫ ਡੀ ਉਫ ਡੀ ਤੜਾ ਲੈ, ਕਰਜ਼ਾ ਚੱਕ ਲੈ, ਆ ਜਾ।
ਜੀ ਬਿਲਕੁਲ
ਤੁਹਾਡਾ ਜੁੜਨਾ ਸਾਡੇ ਲਈ ਇਹ ਬੜਾ ਵੱਡਾ ਬੈਨੀਫਿਟ ਹੈ, ਜਿਹੜਾ ਅਸੀਂ ਲੋਕਾਂ ਨੂੰ ਸਹੀ ਤਰ੍ਹਾਂ ਨਾਲ ਗਾਈਡ ਕਰਦੀ ਹੈ ਕਿ ਹਾਂ ਭਾਈ ਬਚੋ, ਆਪਰੇਸ਼ਨ ਦੀ ਲੋੜ ਨਹੀਂ ਹੈ ਤਾਂ ਨਾ ਕਰਾਓ।
ਜੀ ਹੂੰ
ਇੱਥੇ ਤਾਂ ਹਰ ਕਿਸੇ ਦਾ ਆਪਰੇਟ ਹੋਈ ਜਾਂਦਾ, ਜਿਹਨੂੰ ਨਹੀਂ ਵੀ ਲੋੜ ਉਹਨੂੰ ਵੀ ਰਗੜ ਰਹੇ ਨੇ।
ਜੀ ਜੀ ਮੈਂ ਤਾਂ ਫਿਰ ਸਾਡੀ ਤੇ ਇਹ ਆਦਤ ਹੈ ਜੀ, ਅਸੀਂ ਉੱਥੇ ਕਦੀ ਓਆਰ 'ਚ ਬੈਠੇ ਆਮ ਤੌਰ ਤੇ ਕੋਈ ਵੀਡੀਓ ਐਨਜੀਓ ਦੀ ਉੱਥੇ ਖੁੱਲ ਜਾਵੇ ਨਾ ਵੀ ਪੈਸੇ ਵੀ ਆਹ ਬੱਚੇ ਦਾ ਇਲਾਜ ਕਰਾਉਣਾ, ਵੀ ਆਹ ਆਹ ਲੋੜ ਆ, ਮੈਂ ਕਾਲ ਕਰਕੇ ਕਹਿੰਦਾ ਹੁੰਦਾ ਵੀ ਉੱਥੇ ਵੀ ਆਹ ਬੱਚੇ ਨੂੰ ਇੱਥੇ ਭੇਜੋ ਜਾਂ ਇੱਥੇ ਭੇਜੋ, ਜਾਂ ਇਹ ਬੱਚੇ ਤੇ ਪੈਸੇ ਨਾ ਲਾਓ, ਵੀ ਜੇ ਕੋਈ ਕਹਿ ਰਿਹਾ ਵੀ ਸਰਜਰੀ ਕਰ ਦਿੰਦੇ ਆ, ਇੰਨੇ ਪੈਸੇ ਲੱਗਣੇ, ਠੀਕ ਹੋ ਜਾਊਗਾ, ਝੂਠ ਬੋਲਦੇ ਆ, ਵੀ ਨਾ ਕਰੋ।
ਓਏ ਵਾਹ, ਤੁਸੀਂ ਤੁਸੀਂ ਫੋਰ ਐਗਜ਼ਾਮਪਲ ਭਾਜੀ ਇੱਥੋਂ ਨਾ ਮਰੀਜ਼ ਫੜ ਲਓ ਕੋਈ ਵੀ, ਜਿਵੇਂ ਸਪੋਜ਼ ਇਹਨਾਂ ਦਾ ਆਪਰੇਸ਼ਨ ਹੋਣਾ, ਆਇਓ ਭੈਣ ਇੱਕ ਮਿੰਟ ਪਲੀਜ਼, ਆ ਸਕਦੇ ਹੋ?
ਜੀ ਜੀ ਜੀ
ਇਹਨਾਂ ਦਾ ਆਪਰੇਸ਼ਨ ਹੋਣਾ, ਹੁਣ ਇਹਨਾਂ ਦਾ ਪੱਥਰੀਆਂ ਦਾ ਆਪਰੇਸ਼ਨ ਹੋਣਾ, ਬੜੀ ਸੁਣਨ ਵਾਲੀ ਗੱਲ ਹੈ। ਮਤਲਬ ਮੇਰੀ ਉਮਰ ਛੋਟੀ ਹੈ, ਮੈਨੂੰ ਕਦੀ ਮੌਕਾ ਨਹੀਂ ਮਿਲਿਆ ਕਿ ਮੈਂ ਵਿਧਾਨ ਸਭਾ 'ਚ ਜਾਂ ਆਪਣੀ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਇਹਨਾਂ ਨੂੰ ਦੱਸਾਂ ਕਿ ਇਦਾਂ ਕੰਮ ਹੁੰਦਾ।
ਮੇਰੀ ਵੋਟ ਹੋਵੇ ਤੁਹਾਨੂੰ ਵੀ ਪਾਉਂਗਾ ਜੀ, ਪਰ ਮੇਰੀ ਇੰਡੀਆ 'ਚ ਵੋਟ ਨਹੀਂ ਹੈਗੀ
ਅਰੇ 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 ਰੌਲਾ ਸਾਡੇ ਸਾਡੇ ਇੱਥੇ ਨਾ ਲੋਕਾਂ ਦੀ ਜਿਹੜੀ ਕੈਪੇਬਿਲਿਟੀ ਹੈ ਉਹਦੇ ਉਹਨੂੰ ਜੱਜ ਕੀਤਾ ਜਾਂਦਾ ਐਟ the age of ਕਿ ਉਹਦੀ ਉਮਰ ਕਿੰਨੀ ਹੈ, ਹਨਾ?
ਜੀ।
ਉਹਨੂੰ ਟਾਰਗੇਟ ਕੀਤਾ ਜਾਂਦਾ, ਉਹ ਅਠਾਈ ਸਾਲ ਦਾ ਮੁੰਡਾ ਇਹ ਦੱਸੇਗਾ ਕਿ ਦੇਸ਼ ਕਿਵੇਂ ਚੱਲਣਾ, ਇਹ ਦੱਸੇਗਾ ਐਨਜੀਓ ਕਿਵੇਂ ਚੱਲਣੀ।
ਜੀ
ਹੁਣ ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸਦਾ। ਫੋਰ ਐਗਜ਼ਾਮਪਲ ਆ ਮਰੀਜ਼ ਆਇਆ ਆਪਣੇ ਕੋਲ, ਹਨਾ? ਇਹਨਾਂ ਦੀ ਪੱਥਰੀਆਂ ਦਾ ਆਪਰੇਸ਼ਨ ਹੋਣਾ। ਇਹਨਾਂ ਕੋਲ ਆਯੁਸ਼ਮਾਨ ਕਾਰਡ ਹੈਗਾ ਇੱਕ ਘਰੇ ਪਿਆ ਇਹਨਾਂ ਦੇ, ਜਿਹੜਾ ਇਹਨਾਂ ਨੂੰ ਪਤਾ ਚੱਲਦਾ ਨਹੀਂ, ਸਰਕਾਰ ਨੇ ਬਣਾਇਆ ਹੋਇਆ।
ਜੀ।
ਪਰ ਜੇ ਉਹ ਸਹੀ ਤਰ੍ਹਾਂ ਇਹਨਾਂ ਨੂੰ ਗਾਈਡ ਕਰ ਦਿੱਤਾ ਜਾਵੇ ਕਿ ਕਿ ਅਸੀਂ ਜਾਣਾ, ਅਸੀਂ ਜਾਣਾ, ਅਸੀਂ ਜਾਣਾ, ਅਸੀਂ ਜਾਣਾ।
ਜੀ।
ਇਹ ਤੁਹਾਡੀ ਮਹਾਨਤਾ ਹੈ ਕਿ ਤੁਸੀਂ ਸੇਵਾ, ਤੁਸੀਂ ਡਾਕਟਰ ਹੋ ਯਾਰ, ਡਾਕਟਰ ਦਾ ਪੰਜ ਮਿੰਟ ਲੈਣੇ ਲੱਖਾਂ ਦੇ ਬਰਾਬਰ ਨੇ। ਪੰਜ ਮਿੰਟ ਦਊਂਗਾ, ਪੈਸੇ ਨਹੀਂ ਲੱਗੇ।
ਮੇਰੇ ਤਾਂ ਬਹੁਤ ਮਿਲਦੇ ਜੀ, ਇਹਨਾਂ ਦੇ ਨਹੀਂ ਮਿਲਦੇ ਉੱਥੇ।
ਹਾਂ, ਹੁਣ ਇਹ ਹਾਂ
ਤਿੰਨ ਤਿੰਨ ਮਹੀਨੇ ਦੀ ਅਪਾਇੰਟਮੈਂਟ ਵੇਟਿੰਗ ਹੁੰਦੀ ਹੈ ਇਹਨਾਂ ਦੀ। ਮੈਂ ਕਿਹਾ ਛੇ ਮਹੀਨੇ ਦੀ ਅਪਾਇੰਟਮੈਂਟ ਵੇਟਿੰਗ ਹੁੰਦੀ,
ਹਾਂ ਹੁਣ ਇਹਨਾਂ ਦਾ ਇੱਥੇ ਆਣਾ ਸਾਡੇ ਲਈ ਬਹੁਤ ਵੱਡੀ।
ਦੋ ਸਾਲ ਲੱਗ ਜਾਂਦੇ ਵੇਟਿੰਗ ਜੀ ਅਪਾਇੰਟਮੈਂਟ ਲੈਣ ਦੇ ਉੱਥੇ।
ਹੁਣ ਦੇਖੋ, ਇਹ ਜੇ ਦੋ ਦੋ ਸਾਲ ਜਿਨ੍ਹਾਂ ਨੂੰ ਅਪਾਇੰਟਮੈਂਟ ਨਹੀਂ ਮਿਲਦੀ, ਉੱਥੇ ਖੜੇ ਨੇ ਔਰ ਭਲਾ ਹੀ ਕਰਨਾ ਚਾਹੁੰਦੇ ਨੇ, ਬਿਜ਼ਨਸ ਲੈਣ ਆਏ ਨੇ।
ਜੀ ਜੀ
ਇਕੱਠੇ ਹੋਣ ਦੀ ਥੋੜੀ ਜਿਹੀ ਕਮੀ ਆ, ਉਹ ਹੋ ਜਾਵੇ ਤਾਂ ਮੈਂ ਕਹਿੰਦਾ ਨਜ਼ਾਰੇ ਬੰਨ ਦਾਂਗੇ।
ਜੀ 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 ਜੀ
ਸਾਡੇ ਵਰਗੇ ਵੀ ਵਿਚਾਰੇ ਜਿਹੜੇ ਜਵਾਕ ਨੇ, ਉਹ ਬਾਹਰ ਪਰਚੀਆਂ ਪੁਰਚੀਆਂ ਕੱਟ ਲੈਣਗੇ, ਮਰੀਜ਼ ਤੁਸੀਂ ਦੇਖੀ ਜਾਓ, ਅਸੀਂ ਸੋਸ਼ਲ ਮੀਡੀਆ ਤੇ ਰੌਲਾ ਪਾ ਲਾਂਗੇ।
ਅਰੇ
ਸਾਨੂੰ ਸੋਸ਼ਲ ਮੀਡੀਆ ਵਾਲੀ ਦੁਨੀਆ ਸੁਣਦੀ ਆ ਥੋੜਾ ਜਿਹਾ।
ਜੀ ਜੀ। ਪਰ ਦੇਖੋ, ਇੱਕ ਚੀਜ਼ ਹੁੰਦੀ ਵੀ ਅਸੀਂ ਕਿੰਨੇ ਕੁ ਯੂਜ਼ਫੁਲ ਹੋ ਸਕਦੇ ਹਾਂ ਪੇਸ਼ੈਂਟ ਲਈ।
ਹਾਂ,
ਜੇ ਵੀ ਪੰਜ ਸੌ ਮਰੀਜ਼ ਅਸੀਂ ਦੇਖੀਏ ਵੀ ਅਸੀਂ ਸਿਰਫ ਇੱਕ ਲਈ ਯੂਜ਼ਫੁਲ ਹੋ ਰਹੇ ਹਾਂ, ਉਸ ਤੋਂ ਬੈਟਰ ਹੈ ਕਿ ਅਸੀਂ ਇੱਕ ਸਟ੍ਰੀਮਲਾਈਨ ਪਹਿਲਾਂ ਹੀ ਵੀ ਕਰੀਏ ਵੀ ਇਹ ਜਿਹੜੇ ਅਸੀਂ ਇੱਕ ਚਾਹੀਦਾ ਸਿਰਫ ਉਹੀ ਦੱਸਾਂਗੇ ਜੀ, ਵੀ ਇੱਕ ਆਹੀ ਆ ਜੀ।
ਕੁਆਂਟੀਟੀ ਭਾਜੀ, ਕੁਆਂਟੀਟੀ ਤੇ ਖੇਡੀਏ। ਅੱਜ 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 ਤੋਂ ਸੱਤ ਸਾਲ ਪਹਿਲਾਂ ਅਸੀਂ ਰੋਜ਼ ਇੱਕ ਪੇਸ਼ੈਂਟ ਦੇਖਦੇ ਸੀ।
ਹੂੰ ਜੀ
ਜੇ ਸੱਤ ਸਾਲ ਬਾਅਦ ਵੀ ਮੈਂ ਇੱਕ ਹੀ ਪੇਸ਼ੈਂਟ ਦੇਖ ਰਿਹਾ ਤਾਂ ਮੇਰੀ ਗਰੋਥ ਕੀ ਹੈ?
ਜੀ ਜੀ ਜੀ
ਪਹਿਲਾਂ ਇੱਕ ਪੇਸ਼ੈਂਟ ਦੇਖਦੇ ਸੀ, ਹੁਣ ਸੌ ਪੇਸ਼ੈਂਟ ਦੇਖਦੇ ਹਾਂ। ਆਉਣ ਵਾਲੇ ਟਾਈਮ 'ਚ ਹਜ਼ਾਰ ਪੇਸ਼ੈਂਟ ਦੇਖਾਂਗੇ।
ਜੀ ਜੀ ਜੀ
ਵੈਸੇ ਤਾਂ ਗੁਰੂ ਮਹਾਰਾਜ ਚਲੋ ਭਲਾ ਕਰਨ ਸਾਰਿਆਂ ਦਾ, ਕੋਈ ਬਿਮਾਰ ਨਾ ਹੋਵੇ। ਡਾਕਟਰਸ ਵੀ ਇਹੀ ਅਰਦਾਸ ਕਰਦੇ ਨੇ ਸਾਰੇ ਤੰਦਰੁਸਤ ਰਹਿਣ, but practically this is not possible.
ਜੀ
ਪਰ ਬੜਾ ਸ਼ੁਕਰ ਆ ਮੈਂ ਇਹਨਾਂ ਦਾ ਵੀ, ਇਹਨਾਂ ਨੇ ਮਿਲਵਾਇਆ ਤੇ ਤੁਹਾਡਾ ਵੀ।
ਜੀ ਬਹੁਤ ਅੱਛੇ ਸਪੀਕਰ ਹੈ ਜੀ ਰਾਜ ਸਾਹਿਬ, ਪੰਜਾਬੀ ਬੋਲ ਰਹੇ ਨੇ ਮਾੜੀ ਜੀ।
ਨਹੀਂ ਨਹੀਂ, ਪੰਜਾਬੀ ਥੋੜੇ ਨਹੀਂ। ਅਸੀਂ ਬਹੁਤ ਅ, ਖੁਸ਼ੀ ਇੱਥੇ ਇੱਥੇ ਆਏ ਹਾਂ ਤੇ ਇੰਗਲਿਸ਼ ਵਿੱਚ ਕਹਿੰਦੇ ਆ ਨਾ, it's a privilege to be offer to be able to offer care. ਸਾਡੇ ਕੋਲ ਵੀ ਨਿਆਣੇ ਬੱਚੇ ਆ, ਜਦ ਅਸੀਂ ਪੰਜਾਬ ਆਉਂਦੇ ਆ ਨਾ, ਮੈਂ ਜਦ ਨਿਆਣੇ ਨੂੰ ਦੇਖਦਾ, ਜਿੱਦਾਂ ਮੇਰਾ ਡਾਟਰ ਸਿਮਰਨ ਤੇ ਮੇਰਾ ਅ, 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 ਮੁੰਡਾ ਰੌਣਕ ਨਾ, ਉਹ ਮੈਨੂੰ ਦੇਖਦੇ ਨਾ। ਸੋ ਸਾਡਾ really it's a pleasure to be here ਨਾ।
Thank you, ਸਤਿ ਸ੍ਰੀ ਅਕਾਲ ਜੀ, ਸਤਿ ਬਹੁਤ ਧੰਨਵਾਦ, ਬੜਾ ਬੜਾ ਸ਼ੁਕਰੀਆ।
ਸਤਿ ਸ੍ਰੀ ਅਕਾਲ ਨਾ ਨਾ ਚੜ੍ਹਦੀਆਂ ਕਲਾਂ ਟੂ ਐਵਰੀਵਨ। Thank you.
ਪੇਸ਼ੈਂਟ ਇਹਨਾਂ ਜੀ ਦੇਖ ਲਈ ਅਸੀਂ।
ਹਾਂਜੀ ਹਾਂਜੀ, ਪਲੀਜ਼ ਪਲੀਜ਼ ਡਾਕਟਰ ਸਾਹਿਬ, ਪਲੀਜ਼ ਆ ਜਾਓ ਸਰ, ਆ ਜਾਓ ਪਲੀਜ਼ ਆ ਜਾਓ। ਇਹ ਸਾਡੀ ਜਲੰਧਰ ਟੀਮ ਹੈ ਜੀ, ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਸਾਡੇ ਫੇਵਰਟ ਇਨਸਾਨ। ਪਿਛਲੀ ਵਾਰੀ ਵੀਡੀਓ 'ਚ ਬੜੀ ਡਿਸਕ੍ਰਿਪਸ਼ਨ ਦਿੱਤੀ ਸੀ। ਇਹ ਭੈਣਾਂ ਵੀ ਨਾਲ ਐਨਜੀਓ 'ਚ ਜੁੜੀਆਂ ਹੋਈਆਂ ਨੇ। ਬੈਠੋ ਤੁਸੀਂ ਪਲੀਜ਼। ਅੱਛਾ, ਇਹ ਨਵੇਂ ਨਹੀਂ, ਇਹ ਭੈਣ ਤਾਂ ਪੁਰਾਣੇ ਨੇ। ਅੱਛਾ, ਜਲੰਧਰ ਵਾਲੀ ਟੀਮ ਥੋੜੀ ਸ਼ਾਂਤ ਹੈ, ਵੀਡੀਓ ਵੀਡੀਓ ਘੱਟ ਪੰਜ ਬਲੀਵ ਰੱਖਦੀ ਹੈ। ਬੈਠੋ ਪਲੀਜ਼, ਆ ਜਾਓ ਤੁਸੀਂ, ਬੈਠੋ ਸਾਰੇ ਬੈਠੋ। ਤੁਹਾਡੀ ਸੇਵਾ ਜੀ। ਅੱਛਾ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਏ ਹੋ? ਅੱਛਾ, ਬਹੁਤ ਧੰਨਵਾਦ ਜੀ। ਅੱਛਾ, ਵਾਹ ਜੀ ਵਾਹ, ਲਵਾਓ ਭਾਜੀ ਸੇਵਾ ਲਵਾਓ। ਕਿੱਥੋਂ, ਕਿਹੜੀ ਬਾਹਰੋਂ ਆਏ ਹੋ ਤੁਸੀਂ? ਨਹੀਂ ਨਹੀਂ, ਪਿੱਛੋਂ ਬਾਹਰੋਂ ਆਏ ਹੋ ਕਿ ਅੰਮ੍ਰਿਤਸਰ ਤੋਂ ਹੀ ਹੋ? ਅੱਛਾ ਅੱਛਾ ਅੱਛਾ, ਮੈਂ ਅੰਗਰੇਜ਼ ਲੱਗ ਰਿਹਾ ਮੁੰਡਾ। ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ। ਅਰੇ ਅਰੇ, ਕਿਵੇਂ ਹੋ ਬੇਟਾ?
ਬੱਚਾ ਨਾਲ ਡੈਥ ਹੋਈ ਹੈ ਤੇ ਸਪਾਈਨ ਦੀ ਸਰਜਰੀ ਹੋਈ ਹੈ ਇੱਥੋਂ ਨੀਚੇ ਨੂੰ।
ਅੱਛਾ ਜੀ।
ਕੁਛ।